ਗੁਰਦਾਸਪੁਰ ਵਿੱਚ ਕੀਤਾ।
ਹਾਲੇਲੂਇਆ। ਤੁਹਾਨੂੰ ਸਾਰਿਆਂ ਨੂੰ ਕ੍ਰਿਸਮਸ ਦੀ ਬਹੁਤ ਬਹੁਤ ਵਧਾਈ ਹੋਵੇ। ਡੇਢ ਘੰਟਾ ਲੇ ਬਾਅਦ ਹੋਣਾ ਹੈ, ਕਿਉਂਕਿ ਪਹਿਲੇ ਹੀ ਪ੍ਰਬੰਧਕਾਂ ਨੇ ਢਾਈ ਵਜੇ ਦਾ ਟਾਈਮ ਦਿੱਤਾ ਹੋਇਆ ਹੈ, ਪਰ ਮੈਨੂੰ ਅੱਗੇ ਜਾਣਾ ਪੈ ਰਿਹਾ ਕਿਉਂਕਿ ਕੋਈ ਜ਼ਰੂਰੀ ਮੀਟਿੰਗ ਆ ਗਈ ਹੈ। ਇਸ ਕਰਕੇ ਪ੍ਰੋਗਰਾਮ ਦੇ ਵਿੱਚ ਮੈਂ ਦੋ ਮੰਤਰੀ ਸਾਹਿਬਾਨ ਨੂੰ ਛੱਡ ਕੇ ਜਾ ਰਿਹਾ, ਲੇਕਿਨ ਦੋ ਗੱਲਾਂ ਮੈਂ ਜ਼ਰੂਰ ਕਹਿਣੀ ਹੈ। ਇੱਕ ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਪ੍ਰਭੂ ਈਸਾ ਮਸੀਹ ਜੀ ਦੇ ਨਾਮ ਤੇ ਬਾਈਬਲ ਦੇ ਅਧਿਐਨ ਵਾਸਤੇ ਇੱਕ ਚੇਅਰ ਸਥਾਪਿਤ ਕਰ ਰਹੇ ਹਾਂ, ਉਸ ਦਾ ਮੈਂ ਐਲਾਨ ਕਰ ਰਿਹਾ। ਤੇ ਐਸਐਸ ਬੋਰਡ ਦੇ ਵਿੱਚ ਇੱਕ ਕ੍ਰਿਸਚਨ ਸਮਾਜ ਵਿੱਚੋਂ ਮੈਂਬਰ ਅਸੀਂ ਲਗਾ ਰਹੇ ਹਾਂ। ਮਿਨੋਰਟੀ ਦਾ ਜਿਹੜਾ ਚੇਅਰਮੈਨ ਹੈ, ਉਹ ਅਸੀਂ ਕ੍ਰਿਸਚਨ ਸਮਾਜ ਚੋਂ ਲਗਾਇਆ ਹੋਇਆ ਹੈ। ਤੇ ਕ੍ਰਿਸਮਸ ਦੇ ਮੌਕੇ ਮੈਂ ਦੁਬਾਰੇ ਤੁਹਾਡੇ ਕੋਲ ਆਉਂਗਾ ਤੇ ਤੁਹਾਨੂੰ ਦੁਬਾਰੇ ਆ ਕੇ ਕ੍ਰਿਸਮਸ ਦੇ ਨੇੜੇ ਆ ਕੇ ਵਧਾਈਆਂ ਦੇਵਾਂਗਾ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਬਹੁਤ ਵੱਡੀ ਗਿਣਤੀ 'ਚ ਲੋਕ ਆ ਰਹੇ ਹੈ, ਪਰ ਮੈਂ ਆਪਣੇ ਮੰਤਰੀ ਸਾਹਿਬਾਨ ਨੂੰ ਤੁਹਾਡੇ ਕੋਲ ਛੱਡ ਕੇ ਉਹ ਤੁਹਾਨੂੰ, ਕਿਉਂਕਿ ਅਜੇ ਰੈਲੀ ਦਾ ਟਾਈਮ ਲੇਟ ਹੈ ਘੰਟੇ ਤੱਕ, ਉਹ ਤੁਹਾਨੂੰ ਸੰਬੋਧਨ ਕਰਨਗੇ। ਬਹੁਤ ਬਹੁਤ ਧੰਨਵਾਦ ਸਾਰਿਆਂ ਨੂੰ, ਬਹੁਤ ਬਹੁਤ ਕ੍ਰਿਸਮਸ ਦੀ ਵਧਾਈ ਹੋਵੇ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ, ਪ੍ਰਭੂ ਈਸਾ ਮਸੀਹ ਹਮੇਸ਼ਾ ਤੁਹਾਡਾ ਤੁਹਾਡੇ ਨਾਲ ਅੰਗ ਸੰਗ ਰਹੇ। ਧੰਨਵਾਦ। ਹਾਲੇਲੂਇਆ।